ਭਾਰੀ ਮੀਂਹ ਨੇ ਵਰਾਇਆ ਗਰੀਬ ਪਰਿਵਾਰ ਤੇ ਕਹਿਰ। ਦੋ ਗਰੀਬ ਪਰਿਵਾਰਾਂ ਦੇ ਘਰਾਂ ਦੀਆਂ ਡਿੱਗੀਆਂ ਛੱਤਾਂ, ਨਹੀਂ ਦੇਖਿਆ ਜਾਂਦਾ ਪਰਿਵਾਰ ਦਾ ਹਾਲ, ਲਗਾ ਰਹੇ ਸਰਕਾਰ ਨੂੰ ਮਦਦ ਦੀ ਗੁਹਾਰ। ਜੀ ਹਾਂ, ਮਾਨਸਾ ਜ਼ਿਲ੍ਹੇ ਦੇ ਵਿੱਚ ਖਰਚਹਾਰ ਕਲਾਂ ਦੇ ਵਿੱਚ ਲਗਾਤਾਰ ਮੀਂਹ ਦੇ ਕਾਰਨ ਜੋ ਹੈ ਗਰੀਬ ਪਰਿਵਾਰ ਦੇ ਘਰਾਂ ਦੀਆਂ ਛੱਤਾਂ ਡਿੱਗ ਗਈਆਂ, ਜਿਸ ਦੇ ਕਾਰਨ ਉਹਨਾਂ ਨੂੰ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਹੈ। ਪਰ ਗਨੀਮਤ ਇਹ ਰਹੀ ਹੈ ਕਿ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ। ਜਦੋਂ ਇਹ ਘਰ ਦੀਆਂ ਛੱਤਾਂ ਡਿੱਗੀਆਂ ਤਾਂ ਪਰਿਵਾਰ ਜੋ ਹੈ ਘਰ ਦੇ ਵਿੱਚ ਮੌਜੂਦ ਨਹੀਂ ਸੀ, ਉਹ ਖੇਤ ਦੇ ਵਿੱਚ ਕੰਮ ਕਰਨ ਗਏ ਸੀ। ਜੇਕਰ ਕੋਈ ਘਰ ਦੇ ਵਿੱਚ ਹੁੰਦਾ ਤਾਂ ਕੋਈ ਵੱਡਾ ਨੁਕਸਾਨ ਹੋ ਜਾਣਾ ਸੀ, ਪਰ ਘਰ ਦੀ ਛੱਤ ਡਿੱਗਣ ਦੇ ਕਾਰਨ ਸਮਾਨ ਦਾ ਵੀ ਕਾਫੀ ਨੁਕਸਾਨ ਹੋਇਆ ਹੈ ਤੇ ਪਰਿਵਾਰ ਜਿਹੜਾ ਹੈ ਸਰਕਾਰ ਦੇ ਕੋਲੋਂ ਮਦਦ ਦੀ ਗੁਹਾਰ ਲਗਾ ਰਿਹਾ ਹੈ। ਤੁਹਾਨੂੰ ਫਿਰ ਤੋਂ ਦੱਸ ਦਈਏ ਕਿ ਭਾਰੀ ਮੀਂਹ ਦੇ ਕਾਰਨ ਜਿਹੜਾ ਹੈ ਗਰੀਬ ਪਰਿਵਾਰ ਦੇ ਘਰਾਂ ਦੀਆਂ ਛੱਤਾਂ ਡਿੱਗੀਆਂ ਨੇ, ਜਿਸ ਦੇ ਕਾਰਨ ਜਿਹੜਾ ਹੈ ਸਰਕਾਰ ਤੋਂ ਮਦਦ ਦੀ ਗੁਹਾਰ ਲਗਾ ਰਹੇ ਨੇ। ਇਸ ਮੌਕੇ ਹੋਰ ਕੀ ਗੱਲਬਾਤ ਹੋਈ ਹੈ, ਸੁਣੋ ਪੂਰੀ ਖਬਰ।
ਮਾਤਾ ਜੀ।
ਗੁਲਾਬ ਕੌਰ।
ਮਾਤਾ ਜੀ, ਇੱਕ ਘਰ ਦੀ ਛੱਤ ਡਿੱਗੀ ਹੈ, ਕਿੰਨੇ ਕੁ ਵਜੇ ਦੀ ਘਟਨਾ ਇਹ, ਕਦੋਂ ਡਿੱਗੀ ਹੈ?
ਬਈ ਤਿੰਨ ਕੁ ਵਜੇ ਦੀ ਉਹ ਹੈਗੀ ਵੀ ਹੈ ਹੀ ਨਹੀਂ। ਮੈਂ ਤਾਂ ਬਈ ਉਹੀ ਗੱਲ ਕੱਲੂ, ਮੈਂ ਤਾਂ ਸਾਰਾ ਮੀਂਹ ਉੱਤੇ ਭਰਾਇਆ ਕੱਲ, ਕੋਈ ਹੈ ਹੀ ਨਹੀਂ ਮੇਰੇ ਤਾਂ ਉਹੀ ਗੱਲ ਅਮ, ਕਮਾਉਣ ਵਾਲਾ ਬੰਦਾ, ਤੇ ਉਹੀ ਗੱਲ ਬੰਦਾ ਵੀ ਮੇਰਾ ਤਾਂ ਅਮ, ਗੁਜ਼ਰਿਆ ਹੋਇਆ, ਉਹਨੂੰ ਤਾਂ ਕਿੰਨਾ ਸਾਲ ਹੋ ਗਏ। ਮੈਂ ਤਾਂ ਆਪ ਦਾ ਟਾਈਮ ਪਾਸ ਆਪ ਕਰਦੀ ਹਾਂ ਵੀਰਾ।
ਕੀ ਕੰਮ ਕਰਦੇ ਹੋ ਜੀ?
ਆਹੀ ਬਈ ਬਸ ਨਰੇਗਾ ਦੀ ਦਿਹਾੜੀ ਆ, ਹੋਰ ਤਾਂ ਕੀ, ਹੋਰ ਤਾਂ ਬੁੜਾ ਤੋਂ ਕਿਹੜੇ ਅਗਲਾ ਦਿਹਾੜੀਆਂ ਦੱਪੇ ਵੀ ਨਹੀਂ ਲਿਜਾਂਦਾ ਕੋਈ ਵੀ, ਹੋਰ ਤਾਂ ਕੀ ਕੰਮ ਹੈ ਭਾਈ। ਬ- ਮੇਰੀ ਤਾਂ ਹੱਥ ਬੰਨ੍ਹ ਕੇ ਹੀ ਬੇਨਤੀ ਆ।
ਕੱਲ ਤੁਹਾਨੂੰ ਕਿੰਨੇ ਕੁ ਵਜੇ ਪਤਾ ਲੱਗਿਆ? ਤੁਸੀਂ ਘਰ ਦੇ ਵਿੱਚ ਹੀ ਸੀ ਜਾਂ ਕਿਤੇ ਗਏ?
ਹਾਂ ਹਾਂ ਬਾਈ, ਇੱਥੇ ਹੀ ਸੀਗੀ, ਪਾਣੀ ਧਾਣੀ ਬਸ ਕੱਢੀ ਜਾਂਦੇ ਸੀ ਵੀ ਅੰਦਰ ਪਾਣੀ ਆਊਗਾ ਵੀ ਉਹ ਤੇ ਬਸ ਜੇ ਬਾਈ ਮਾੜਾ ਜਿਹਾ ਨਾ ਉਰਾਂ ਹੁੰਦੇ ਤਾਂ ਉਹੀ ਗੱਲ ਥੱਲੇ ਆਉਣ ਵਾਲਾ ਹੀ ਕੰਮ ਸੀਗਾ। ਇਹ ਤਾਂ ਬਸ ਤਿੰਨ ਕੁ ਵਜੇ, ਅਹ, ਸਾਢੇ ਕੁ ਤਿੰਨ ਵਜੇ ਦਾ ਹੀ ਉਹ ਹੈਗਾ।
ਮੰਗ ਮੰਗ ਕੀ ਕਰਦੇ ਹੋ?
ਹਾਂ ਬਸ ਬਾਈ ਉਹੀ ਗੱਲ ਆ, ਮਕਾਨ ਹੀ ਪੈ ਜੇ ਮੇਰਾ ਤਾਂ, ਹੋਰ ਤਾਂ ਕੀ ਮੰਗ ਹੈ, ਬਸ ਇਹੀ ਉਹ ਹੋ ਜੇ।
ਰਾਜ ਸਿੰਘ ਹੈ ਜੀ।
ਰਾਜ ਸਿੰਘ ਜੀ, ਇੱਕ ਮਕਾਨ ਦੀ ਛੱਤ ਡਿੱਗੀ ਹੈ ਤੁਹਾਡੇ, ਕੀ ਕਹੋਗੇ?
ਅਸੀਂ ਤਾਂ ਸਰਕਾਰ ਨੂੰ ਇਹੀ ਬੇਨਤੀ ਕਰਦੇ ਹਾਂ ਜੀ, ਮਜ਼ਦੂਰੀ ਕਰਕੇ ਜਵਾਕ ਪਾਲਿਆ ਜੀ, ਪੜ੍ਹਾਏ ਨੇ ਤੇ ਬਹੁਤ ਚਿਰ ਹੋ ਗਿਆ ਜੀ ਪਾਏ ਨੂੰ। ਸਾਡੀ ਇਹੀ ਬੇਨਤੀ ਹੈ ਜੀ ਸਰਕਾਰ ਵਾਸਤੇ ਵੀ ਸਾਡਾ ਮਕਾਨ ਬਣਾਇਆ ਜਾਵੇ ਜੀ। ਜਵਾਕ ਵਿਆਹੁਣ ਵਾਲੇ ਆ ਜੀ, ਮੈਂ ਪਾ ਨਹੀਂ ਸਕਦਾ ਜੀ। ਮਜ਼ਦੂਰੀ ਕਰਦੇ ਆ, ਕੁੜੀਆਂ ਮਜ਼ਦੂਰੀ ਕਰਦੀਆਂ, ਮੈਂ ਕਰਦਾ। ਜਵਾਕ ਪੜ੍ਹਦੇ ਹੀ ਪੜ੍ਹਾਈ ਜਾਂਦੇ ਆ ਜੀ ਤੇ ਹਜੇ ਕੋਈ ਜਵਾਕ ਨਹੀਂ ਜੀ ਨੌਕਰੀ ਤੇ ਲੱਗਿਆ ਤੇ ਮੈਂ ਇਕੱਲਾ ਹੀ ਕਮਾਉਣ ਵਾਲਾ ਜੀ। ਬੱਚੇ।
ਪਰਿਵਾਰ ਵਿੱਚ ਕੌਣ ਕੌਣ ਹੈ ਜੀ?
ਪਰਿਵਾਰ ਵਿੱਚ ਮੇਰੀ ਮਾਂ ਹੈ ਜੀ, ਤਿੰਨ ਬੇਟੀਆਂ ਜੀ ਮੇਰੇ, ਇੱਕ ਮੁੰਡਾ ਜੀ। ਮੁੰਡਾ ਨਿਆਣਾ ਜੀ। ਮੈਂ ਇਸ ਕਰਕੇ ਜੀ ਕਰ ਨਹੀਂ ਸਕਦਾ ਜੀ। ਸਰਕਾਰ ਨੂੰ ਬੇਨਤੀ ਹੈ, ਪੰਜਾਬ ਸਰਕਾਰ ਨੂੰ, ਇਹ ਮੇਰਾ ਹੱਲ ਹੋਵੇ।
ਮੈਂ ਸਿਕੰਦਰ ਸਿੰਘ, ਸਰਪੰਚ ਖੋਖਰ ਕਲਾਂ ਤੋਂ।
ਸਰਪੰਚ ਸਾਹਿਬ, ਇੱਕ ਛੱਤ ਡਿੱਗੀ ਹੈ ਗਰੀਬ ਪਰਿਵਾਰ ਦੀ, ਕੀ ਕਹੋਗੇ? ਕੀ ਇੱਕ ਕਾਰੋਬਾਰ ਕਰਦੇ ਨੇ ਤੇ ਕਿੰਨੇ ਇਹ ਪਰਿਵਾਰਕ ਮੈਂਬਰ?
ਇਹ ਕੱਲ੍ਹ ਜਿਹੜਾ ਜ਼ਿਆਦਾ ਬਾਰਿਸ਼ ਬਹੁਤ ਜ਼ਿਆਦਾ ਹੋਈ ਹੈ ਜੀ, ਮੂਲਾਧਾਰ ਕਹਿ ਸਕਦੇ ਹਾਂ ਆਪਾਂ, ਉਹਦੇ 'ਚ ਇਹਨਾਂ ਦਾ ਇਸ ਪਰਿਵਾਰ ਦਾ ਜਿਹੜਾ ਮਕਾਨ ਸੀ ਉਹ ਪੁਰਾਣਾ ਸੀਗਾ।
ਉਹ ਡਿੱਗ ਪਿਆ ਜੀ। ਜਾਨੀ ਨੁਕਸਾਨ ਇਹਨਾਂ ਦਾ ਨਹੀਂ ਹੋਇਆ, ਇਹ ਖੇਤ ਜਿਹੜਾ ਕੰਮ ਕਰਨ ਗਏ ਹੋਏ ਸੀਗੇ, ਉਸ ਕਾਰਨ ਬਚਤ ਰਹਿ ਗਈ। ਪਰ ਇਹ ਗਰੀਬੀ ਇੰਨੀ ਹੈ, ਇਹਨਾਂ ਦੇ ਤਿੰਨ ਬੇਟੀਆਂ ਨੇ, ਕਮਾਉਣ ਵਾਲਾ ਇਕੱਲਾ, ਵਿਆਹੁਣ ਦੇ ਯੋਗ ਨੇ ਅਤੇ ਇਹਨਾਂ ਦਾ ਜਿਹੜਾ ਮਕਾਨ ਆ ਉਹ ਅਸੀਂ ਸਾਡੇ ਹਲਕਾ ਸਰਦੂਲਗੜ੍ਹ ਦਾ ਐਮ ਐਲ ਏ, ਅਸੀਂ ਉਹਨਾਂ ਨੂੰ ਵੀ ਪੁਰਜ਼ੋਰ ਬੇਨਤੀ ਕਰਦੇ ਹਾਂ ਵੀ ਇਹਨਾਂ ਦਾ ਗਰੀਬ ਦਾ ਮਕਾਨ ਜਿਹੜਾ ਡਿੱਗ ਪਿਆ, ਨੁਕਸਾਨ ਹੋ ਗਿਆ, ਪਹਿਲ ਦੇ ਆਧਾਰ 'ਤੇ ਇਹਨਾਂ ਦਾ ਮਕਾਨ ਬਣਾ ਕੇ ਦਿੱਤਾ ਜਾਵੇ ਜੀ।
Chardikla Time TV ਲਈ ਮਾਨਸਾ ਤੋਂ ਭਗਵੰਤ ਚਹਿਲ ਦੀ ਵਿਸ਼ੇਸ਼ ਰਿਪੋਰਟ।
ਸਬਸਕ੍ਰਾਈਬ ਕਰੋ Chardikla Time TV ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Simi Valley Family Dental Office or scan Q R code to contact us.